punjab ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜੋ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਨੇ, ਉਹ ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਵਿਧਾਨ ਸਭਾ ਹਲਕਾ ਪੂਰਬੀ ਦੇ ਵਿੱਚ ਜੋ ਵਿਧਾਇਕ ਨੇ ਜੀਵਨਜੋਤ ਕੌਰ, ਉਹਨਾਂ ਦੇ ਨਾਲ ਮਿਲ ਕੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਵੱਖ-ਵੱਖ ਮੀਟਿੰਗਾਂ ਕਰ ਰਹੇ ਨੇ ਇਲਾਕਿਆਂ ਦੇ ਵਿੱਚ। ਜਿਹੜੇ ਕੁਲਦੀਪ ਸਿੰਘ ਧਾਲੀਵਾਲ ਨੇ, ਸਾਹਮਣੇ ਜੀਵਨਜੋਤ ਕੌਰ ਜਿਹੜੇ ਵਿਧਾਇਕ ਨੇ, ਉਹਨਾਂ ਦੇ ਨਾਲ ਉਹ ਇੱਥੇ ਆ ਰਹੇ ਨੇ। ਤਾਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਪਿਛਲੇ ਸਮੇਂ ਤੋਂ ਲਗਾਤਾਰ ਸ਼ਹਿਰ ਦੇ ਵਿੱਚ ਆਪਣਾ ਚੋਣ ਪ੍ਰਚਾਰ ਲਗਾਤਾਰ ਅੱਗੇ ਜਿਹੜਾ ਉਹ ਵਧਾ ਰਹੇ ਨੇ। ਤਾਂ ਇਸ ਤੋਂ ਅੱਗੇ ਜਿਹੜੀ ਲਗਾਤਾਰ ਸ਼ਹਿਰ ਦੇ ਵਿੱਚ ਜਿਹੜੀਆਂ ਮੀਟਿੰਗਾਂ ਨੇ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਉਹਨਾਂ ਦਾ ਕਾਫਲਾ। ਤਾਂ ਪਿਛਲੇ ਸਮੇਂ ਦੀ ਜੇ ਗੱਲ ਕੀ ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਪੰਜ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਪੰਜ ਵਿਧਾਇਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ। ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਇੱਥੋਂ ਚੋਣ ਵਾਲੇ ਨੇ ਵਿਧਾਇਕ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਜੀਵਨਜੋਤ ਕੌਰ। ਤਾਂ ਇਸ ਜਗ੍ਹਾ ਦੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਚੱਲਦੇ ਚੱਲਦੇ ਅਸੀਂ ਗੱਲਬਾਤ ਕਰਾਂਗੇ। ਧਾਲੀਵਾਲ ਸਾਹਿਬ, ਲੋਕ ਕਿਵੇਂ, ਸ਼ਹਿਰ ਦਾ ਰਿਸਪੌਂਸ ਕਿਵੇਂ ਰਿਹਾ, ਸ਼ਹਿਰ ਦੇ ਵਿੱਚ ਆ ਰਹੇ ਹੋ?
ਬਹੁਤ ਜ਼ਬਰਦਸਤ, ਸਾਰੇ ਹਲਕਿਆਂ 'ਚ ਹੀ ਬਹੁਤ ਵਧੀਆ ਰਿਸਪੌਂਸ ਹੈ।
ਕੀ ਕਹਿ ਰਹੇ ਲੋਕੀ ਕੇਜਰੀਵਾਲ ਸਾਹਿਬ ਦੀਆਂ ਜਾਂ ਮਾਨ ਸਾਹਿਬ ਦੀਆਂ ਨੀਤੀਆਂ ਬਾਰੇ ਕੀ ਗੱਲ ਕਰਦੇ ਨੇ?
2 ਸਾਲ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ, ਉਹਨਾਂ ਕੰਮਾਂ ਦੀ ਬਦੌਲਤ ਅਸੀਂ punjab ਦੇ 13 ਦੀਆਂ 13 ਸੀਟਾਂ ਜਿੱਤੇ।
ਜੀ, ਜੀ ਜਿਹੜੇ ਸਰ ਸ਼ਹਿਰ ਦੇ ਨਾਲ ਵਾਅਦੇ ਕੀਤੇ ਸੀਗੇ ਸ਼ਹਿਰ ਨੂੰ ਡਿਵੈਲਪਮੈਂਟ ਦੇ, ਉਹ ਸ਼ਹਿਰ ਦੇ ਲੋਕਾਂ ਦੇ ਪੂਰੇ ਹੋ ਰਹੇ ਨੇ? ਔਰ ਅਗਲੇ
ਬਿਲਕੁਲ ਹਰ ਚੀਜ਼ ਪੂਰੀ ਹੋ ਰਹੀ ਹਾਂ।
ਜੀ। ਤਾਂ ਸਰ ਜਿਹੜੇ ਸ਼ਹਿਰ ਦੇ ਲੋਕਾਂ ਦਾ ਰਿਸਪੌਂਸ ਕਿਵੇਂ ਹੈ ਜੀ ਆਮ ਆਦਮੀ ਪਾਰਟੀ ਪ੍ਰਤੀ?
ਆਹ ਤੁਸੀਂ ਹੁਣੇ ਦੇਖ ਲੈਣਾ, ਨੋਟ ਕਰ ਲਓ।
ਜੀ,
ਅਸੀਂ ਤਾਂ ਜਿੱਥੇ ਜਾਂਦੇ ਲੋਕ ਅਗਾੜੀ ਗਲੀਆਂ ਪਾਪਾ ਖਲੋਤੇ ਹੁੰਦੇ।
ਲੇਟ ਚੱਲ ਰਹੇ ਜੇ ਥੋੜਾ ਜਿਹਾ ਮੀਟਿੰਗ, ਲੇਟ ਚੱਲ ਰਹੇ ਥੋੜਾ ਜਿਹਾ।
ਹਾਂ।
ਇਹ ਸੁਣ
ਜੀ ਜੀ ਜੀ। ਤਾਂ ਇਸੇ ਕਰਕੇ ਦੇਖ ਸਕਦੇ ਹੋ ਕੁਲਦੀਪ ਸਿੰਘ ਧਾਲੀਵਾਲ ਤੇ ਮੈਡਮ ਜੀਵਨਜੋਤ ਕੌਰ, ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਖੂਬਸੂਰਤ ਇੱਥੇ ਸਵਾਗਤ ਹੋ ਰਿਹਾ ਹੈ। ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕਾ ਜਿਹੜੇ ਜੀਵਨਜੋਤ ਕੌਰ, ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਲੋਕਾਂ ਨੇ ਰਿਸਪੌਂਸ ਦਿੱਤਾ ਹੈ, ਤਾਂ ਇੱਥੋਂ ਪਤਾ ਲੋਕਾਂ ਦੇ ਨਾਅਰਿਆਂ ਤੋਂ ਹੀ ਪਤਾ ਲੱਗਦਾ ਹੈ ਕਿ ਲੋਕ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਕਿਵੇਂ ਉਹਨਾਂ ਦਾ ਸਵਾਗਤ ਜਿਹੜਾ ਉਹ ਕਰਦੇ ਨੇ। ਤਾਂ ਇਹ ਜੀਵਨਜੋਤ ਕੌਰ ਵਿਧਾਇਕ ਜਿਹੜੇ ਮੈਡਮ ਨੇ ਉਹ ਵੀ ਇੱਥੇ ਨੇ। ਤਾਂ ਇਸੇ ਜਗ੍ਹਾ ਉਹਨਾਂ ਦੇ ਨਾਲ ਮੀਟਿੰਗ ਕਰਦੇ, ਜਿਹੜੇ ਉਹਨਾਂ ਨਾਲ ਮੀਟਿੰਗਾਂ ਉਹਨਾਂ ਦੇ ਹਲਕੇ 'ਚ ਹੋ ਰਹੀਆਂ ਨੇ। ਤਾਂ ਸਵਾਗਤ ਤੁਸੀਂ ਦੇਖ ਸਕਦੇ ਹੋ। ਤਾਂ ਜਿਹੜੀ ਗੱਲਬਾਤ ਜਿਹੜੀ ਹੈ, ਤਾਂ ਮੈਡਮ ਜੀਵਨਜੋਤ ਕੌਰ ਜੀ, ਤੁਸੀਂ ਦੱਸ ਦਿਓ ਕਿਵੇਂ ਦਾ ਰਿਸਪੌਂਸ ਲੋਕਾਂ ਦਾ ਮਿਲ ਰਿਹਾ ਜੀ, ਤੁਸੀਂ ਦੱਸ ਦਿਓ 2 ਮਿੰਟ।
ਮੇਰੇ ਖਿਆਲ ਤੁਸੀਂ ਦੇਖ ਸਕਦੇ ਹੋ, ਅਸੀਂ ਜਿੱਥੇ ਜਾ ਰਹੇ ਹਾਂ ਉੱਥੇ ਹੀ ਲੋਕਾਂ ਦਾ ਹਜੂਮ ਸਾਡੇ ਅੱਗੇ ਖੜਾ ਹੁੰਦਾ।
ਜੀ ਜੀ
ਬੈਸਟ ਪਾਰਟ ਇਹ ਹੈ ਕਿ ਲੋਕ ਇਹ ਮੰਨਦੇ ਹੈ ਕਿ punjab ਦੇ ਇਤਿਹਾਸ 'ਚ ਪਹਿਲੀ ਵਾਰ ਹੈ ਕਿ ਕੋਈ ਸਰਕਾਰ ਜਾਂ ਸਰਕਾਰ ਦਾ ਨੁਮਾਇੰਦਾ ਆਪਣੇ 2 ਸਾਲ ਦਾ ਰਿਪੋਰਟ ਕਾਰਡ ਦਿਖਾ ਕੇ ਫਿਰ ਵੋਟ ਮੰਗ ਰਿਹਾ ਹੈ।
ਜੀ
ਮਤਲਬ 2 ਸਾਲ ਦੀ ਕਾਰਗੁਜ਼ਾਰੀ ਲੈ ਕੇ ਲੋਕਾਂ 'ਚ ਜਾ ਰਹੇ ਹਾਂ ਔਰ ਲੋਕ ਇਹ ਮੰਨ ਰਹੇ ਹੈ ਕਿ ਆਮ ਆਦਮੀ ਪਾਰਟੀ ਨੇ 2 ਸਾਲ ਦੇ ਵਿੱਚ ਜਿਹੜੇ ਕੰਮ ਕੀਤੇ ਨੇ, ਉਹ ਪਿਛਲੀਆਂ ਸਰਕਾਰਾਂ ਨੇ 70 ਸਾਲ ਵਿੱਚ ਵੀ ਨਹੀਂ।
ਸ਼ਹਿਰ ਦੇ ਵਿੱਚ ਕਿੰਨੇ, ਤੁਹਾਡੇ ਹਲਕੇ 'ਚ ਕਿੰਨੀਆਂ ਮੀਟਿੰਗਾਂ ਰੱਖੀਆਂ ਸੀਗੀਆਂ ਔਰ ਕਿੰਨੀਆਂ ਹੋ ਗਈਆਂ ਨੇ?
ਦੇਖੋ, ਸਾਨੂੰ ਇੱਕ ਇੱਕ ਦਿਨ ਹਫਤੇ ਬਾਅਦ ਮਿਲਦਾ ਹੈ, ਪੂਰਾ ਦਿਨ ਸਾਡੇ ਹਲਕੇ 'ਚ ਹੁੰਦੇ ਹੈ ਮੰਤਰੀ ਸਾਹਿਬ।
ਜੀ ਓਕੇ
ਸੋ ਸਾਡੀਆਂ ਤਕਰੀਬਨ ਕੋਸ਼ਿਸ਼ ਹੁੰਦੀ ਹੈ 10 ਤੋਂ 12 ਮੀਟਿੰਗਸ ਹੁੰਦੀਆਂ ਨੇ ਸਾਡੀਆਂ।
ਜੀ,
ਔਰ ਇਹ ਤਾਂ ਹੋ ਗਿਆ ਕੈਂਡੀਡੇਟ ਦਾ ਸਕੇਜੂਲ। ਉਸ ਤੋਂ ਇਲਾਵਾ ਮੇਰੀਆਂ ਆਪਣੀਆਂ ਜਿਹੜੀਆਂ ਮੀਟਿੰਗਸ ਨੇ,
ਤੁਸੀਂ ਲਗਾਤਾਰ ਜਾ ਰਹੇ ਹੋ।
ਮੈਂ ਨੁੱਕੜ ਨੁੱਕੜ ਮੀਟਿੰਗਸ ਕਰ ਰਹੀ ਹਾਂ ਘਰਾਂ 'ਚ ਜਾ ਕੇ। ਸੋ ਮੇਰੀਆਂ ਤਕਰੀਬਨ ਦਿਨ ਦੀਆਂ 4 ਤੋਂ 5 ਮੀਟਿੰਗਸ ਮੇਰੀਆਂ ਆਪ ਦੀਆਂ ਹੁੰਦੀਆਂ।
ਮਹਿਲਾ ਤੁਸੀਂ ਵੀ ਐ ਤੇ ਮਹਿਲਾ, ਆਖਰੀ ਸਵਾਲ ਹੈ, 1000 ਰੁਪਏ ਬਾਰੇ ਕੋਈ ਗੱਲ ਕਰਦੇ ਨੇ ਜਾਂ ਉਸ ਬਾਰੇ ਕੀ ਗੱਲ?
ਹਾਂਜੀ, ਨਹੀਂ ਨਹੀਂ, ਅਸੀਂ ਇਹ ਤੋਂ ਪਹਿਲੇ ਕਿ ਸਾਨੂੰ ਲੋਕ ਪੁੱਛਣ, ਅਸੀਂ ਖੁਦ ਹੀ ਅਨਾਉਂਸ ਕਰ ਦਿੰਦੇ ਹਾਂ ਕਿ ਸੀਐਮ ਸਾਹਿਬ ਜਿੱਥੇ ਵੀ ਜਾ ਰਹੇ ਨੇ, ਉੱਥੇ ਜਾ ਕੇ ਅਨਾਉਂਸ ਕਰ ਰਹੇ ਨੇ ਕਿ ਬਹੁਤ ਜਲਦ ਅਸੀਂ ਜਿਹੜੀ ਭੈਣਾਂ ਨੂੰ ਗਾਰੰਟੀ ਦਿੱਤੀ ਸੀ, ਉਹ ਵੀ ਪੂਰੀ ਕਰ ਦੇਣੀ ਹੈ।
Thank you ਜੀ ਮੈਡਮ। ਦਾ ਕੁਲਦੀਪ ਸਿੰਘ ਧਾਲੀਵਾਲ ਤੇ ਦੇਖ ਸਕਦੇ ਹੋ ਜਿਹੜੇ ਜੀਵਨਜੋਤ ਕੌਰ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹਲਕੇ 'ਚ ਪਹੁੰਚ ਚੁੱਕੇ ਨੇ ਔਰ ਇਹ ਅੰਮ੍ਰਿਤਸਰ ਪੂਰਬੀ ਹਲਕੇ ਦੀਆਂ ਤਸਵੀਰਾਂ ਨੇ, ਜਿੱਥੇ ਸ਼ਾਨਦਾਰ ਸਵਾਗਤ ਜਿਹੜਾ ਇਸ ਜਗ੍ਹਾ ਦੇ ਉੱਤੇ ਕੀਤਾ ਗਿਆ ਹੈ। ਤਾਂ ਇਸ ਜਗ੍ਹਾ ਦੇ ਉੱਤੇ ਜਿਹੜੇ ਵਿਧਾਇਕ ਨੇ, ਤਾਂ ਇਹ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜਾ ਪ੍ਰਚਾਰ ਇਸ ਜਗ੍ਹਾ ਦੇ ਉੱਤੇ ਕੁਲਦੀਪ ਸਿੰਘ ਧਾਲੀਵਾਲ ਕਰ ਰਹੇ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਦੀ ਜਿਹੜੇ ਹਰ ਹਲਕੇ ਦੇ ਵਿੱਚ ਜਾਂਦੇ ਨੇ। ਜੇ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੱਖਣੀ, ਅੰਮ੍ਰਿਤਸਰ ਪੂਰਬੀ, ਅੰਮ੍ਰਿਤਸਰ ਕੇਂਦਰੀ, ਅੰਮ੍ਰਿਤਸਰ ਉੱਤਰੀ ਤੇ ਅੰਮ੍ਰਿਤਸਰ ਸੈਂਟਰਲ, ਇਹਨਾਂ ਹਲਕਿਆਂ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਸ਼ਹਿਰ ਦੇ ਚੋਣ ਪ੍ਰਚਾਰ ਕਰ। ਪੰਜਾਂ ਹਲਕਿਆਂ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਤੁਸੀਂ ਦੇਖ ਸਕਦੇ ਹੋ ਪੂਰਬੀ ਹਲਕੇ ਦੀ ਵਿਧਾਇਕ ਹੈ ਡਾਕਟਰ ਜਿਹੜੀ ਮੈਡਮ ਜੀਵਨਜੋਤ ਕੌਰ ਨੇ। ਤਾਂ ਇਸ ਜਗ੍ਹਾ ਦੇ ਉੱਤੇ ਹੁਣ ਉਹ ਆਪਣੀਆਂ ਜਿਹੜੀਆਂ ਗੱਲਬਾਤ ਇੱਥੇ ਕਰਨਗੇ। ਤਾਂ ਸ਼ਹਿਰ ਦੇ ਵਿੱਚ ਤਕਰੀਬਨ ਰੋਜ਼ਾਨਾ 1.5 ਦਰਜਨ ਤੋਂ 2 ਦਰਜਨ ਦੇ ਕਰੀਬ ਜਿਹੜੀਆਂ ਮੀਟਿੰਗਾਂ ਇਸ ਜਗ੍ਹਾ ਦੇ ਉੱਤੇ ਉਹ ਕਰਦੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਇਹ ਜਿਹੜੀਆਂ ਚੋਣ ਪ੍ਰਚਾਰ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਨੇ ਸਿੱਧੀਆਂ ਅੰਮ੍ਰਿਤਸਰ ਦੀਆਂ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ, ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।